ਹੀ ਬੇਬੇ ਬਾਪੂ ਤੋਂ, ਬਚਪਨ ਤੋਂ ਹੀ ਸੁਣਦੀ ਆਈ ਹਾਂ ਆਪਦੇ ਹੀ ਬੇਬੇ ਬਾਪੂ ਤੋਂ, ਤੂੰ ਦੂਜੇ ਘਰ ਜਾਣਾ ਹੈ,
ਹੂੰ ਸੁਣਦੀ ਆਈ ਹਾਂ। ਹੂੰ ਹੂੰ
ਤੂੰ ਸਾਡੇ ਵਾਸਤੇ ਪਰਾਈ ਹੈ।
ਹੂੰ
ਸੁਣਦੀ ਸੁਣਦੀ ਪਹੁੰਚ ਗਈ ਦੂਜੇ ਘਰ।
ਹੂੰ
ਸਹੁਰੇ ਘਰ ਜਾ ਕੇ ਸੁਣਿਆ, ਤੂੰ ਪਰਾਏ ਘਰ ਦੀ ਜਾਈ ਹੈ।
ਹੂੰ ਹੂੰ
ਸਹੁਰੇ ਘਰ ਜਾ ਕੇ ਸੁਣਿਆ, ਤੂੰ ਪਰਾਏ ਘਰ ਦੀ ਜਾਈ ਹੈ, ਤੇਰੇ ਘਰ ਦੇ ਰੀਤੀ ਰਿਵਾਜ ਇੱਥੇ ਨਹੀਂ ਰਹਿਣਗੇ।
ਹੂੰ ਹੂੰ
ਤੇਰੇ ਘਰ ਦੇ ਰੀਤੀ ਰਿਵਾਜ ਇੱਥੇ ਨਹੀਂ ਰਹਿਣਗੇ।
ਹੂੰ
ਮੈਂ ਪਰਾਏ ਘਰ ਦੀ ਜਾਈ ਨੇ, ਪਰਾਏ ਘਰ ਵਿੱਚ ਆ ਕੇ, ਪਰਾਏ ਘਰ ਦੀ ਜਾਈ ਨੇ, ਪਰਾਏ ਘਰ ਦੇ ਵਿੱਚ ਆ ਕੇ ਸਾਰੇ ਰੀਤੀ ਰਿਵਾਜ ਨਿਭਾਏ।
ਹੂੰ ਹੂੰ ਵਾਹ।
ਕਿਉਂਕਿ ਔਰਤਾਂ ਹੀ ਰੀਤੀ ਰਿਵਾਜ ਨਿਭਾਉਂਦੀਆਂ ਨੇ ਤੇ ਸਹੁਰਿਆਂ ਦੇ ਹੀ ਨਿਭਾਉਂਦੀਆਂ ਨੇ, ਆਪਣੇ ਤੋਂ ਖਤਮ ਉਹਨਾਂ ਦੇ ਖਤਮ ਕਰ ਦਿੰਦੇ ਨੇ।
ਬਿਲਕੁਲ ਹੂੰ। ਹੂੰ। ਹੂੰ
ਤੇ ਸਾਰੇ ਰੀਤੀ ਰਿਵਾਜ ਨਿਭਾਏ ਤੇ ਬੱਚਿਆਂ ਨੂੰ ਵੀ ਸਿਖਾਏ।
ਹੂੰ
ਕਈ ਵਾਰੀ ਮੈਂ ਸੋਚਦੀ ਹਾਂ ਕਿ ਮੇਰਾ ਘਰ ਕਿਹੜਾ ਹੈ।
ਹੂੰ। ਹੂੰ ਮੇਰਾ ਘਰ ਹੂੰ
ਕਈ ਵਾਰ ਮੈਂ ਸੋਚਦੀ ਹਾਂ ਵੀ ਮੇਰਾ ਘਰ ਕਿਹੜਾ ਹੈ, ਕਿਹੜੇ ਖਾਨਦਾਨ ਦੀ ਹਾਂ ਮੈਂ।
ਹੂੰ
ਕਈ ਵਾਰੀ ਬੇਬੇ ਬਾਪੂ ਤੋਂ ਪੁੱਛਿਆ, ਕਈ ਵਾਰੀ ਬੇਬੇ ਬਾਪੂ ਤੋਂ ਪੁੱਛਿਆ, ਨਾ ਹੀ ਸੱਸ ਸਹੁਰੇ ਤੋਂ ਜਵਾਬ ਮਿਲਿਆ, ਨਾ ਹੀ ਸੱਸ ਸਹੁਰੇ ਤੋਂ ਜਵਾਬ ਮਿਲਿਆ, ਹਲੇ ਤੱਕ ਵੀ ਮੈਨੂੰ ਉੱਤਰ ਨਹੀਂ ਮਿਲਿਆ।
ਹੂੰ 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 ਹੂੰ
ਕੀ ਤੁਹਾਡੇ ਕੋਲ ਹੈ ਇਸ ਦਾ ਕੋਈ ਜਵਾਬ? ਕਿ ਮੈਨੂੰ ਕੋਈ ਜਵਾਬ ਦੇ ਸਕਦਾ ਹੈ ਇਸ ਦਾ?
ਹੂੰ। ਵਾਹ ਵਾਹ, ਵਾਕਈ ਬਹੁਤ ਖੂਬਸੂਰਤ ਇੱਕ ਭਾਵ ਹੈ ਜਿਹੜਾ ਕਿ।
ਸ਼ੁਕਰੀਆ। ਹਾਂਜੀ।